ਚੁਣੌਤੀਆਂ ਵੱਡੀਆਂ ਨਹੀਂ ਹੁੰਦੀਆਂ, ਅਗਰ ਤੁਸੀਂ ਹਿੰਮਤ ਦੇ ਨਾਲ, ਕੌਨਫੀਡੈਂਸ ਦੇ ਨਾਲ ਤੁਸੀਂ ਨਿਕਲਦੇ ਹੋ ਤਾਂ ਮੇਰਾ ਖਿਆਲ ਹੈ ਕਿ ਕੋਈ ਵੀ ਚੁਣੌਤੀ ਹੈ ਜਿਹੜੀ ਕਿਸੇ ਵੀ ਇਨਸਾਨ ਲਈ ਵੱਡੀ ਨਹੀਂ ਹੁੰਦੀ। ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਲੀਡਰ ਅੰਦਰ ਕੀਤੇ ਜੇਲ੍ਹਾਂ ਦੇ ਵਿੱਚ, ਕੀ ਉਹ ਠੀਕ ਕਦਮ ਸੀਗਾ? ਕੀ ਇਹ ਜਸਟੀਫਿਕੇਸ਼ਨ ਹੋ ਰਹੀ ਹੈ? ਸੋ ਮੈਨੂੰ ਇਹ ਲੱਗਦਾ ਕਿ ਇਹਨਾਂ ਚੀਜ਼ਾਂ ਦਾ ਜਿਹੜਾ ਜਵਾਬ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ, ਉਹਦੇ ਕੋਲੋਂ ਦੇਣਾ ਔਖਾ ਹੋ ਜਾਏਗਾ।
ਮੇਰੇ ਨਾਲ ਇਸ ਵੇਲੇ ਸੁਸ਼ੀਲ ਰਿੰਕੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਟਿਕਟ ਅਨਾਉਂਸ ਹੋ ਗਈ ਹੈ, ਜ਼ਿੰਮੇਵਾਰੀ ਫਿਰ ਤੋਂ ਹੈ, ਇਹ ਹੁਣ ਚੁਣੌਤੀ ਕਿੱਡੀ ਵੱਡੀ ਹੋਊਗੀ?
ਦੇਖੋ, ਜਿਹੜੀਆਂ ਚੁਣੌਤੀਆਂ ਹੁੰਦੀਆਂ ਉਹ ਚੁਣੌਤੀਆਂ ਹੀ ਹੁੰਦੀਆਂ, ਚੁਣੌਤੀਆਂ ਵੱਡੀਆਂ ਨਹੀਂ ਹੁੰਦੀਆਂ। ਅਗਰ ਤੁਸੀਂ ਹਿੰਮਤ ਦੇ ਨਾਲ, ਕੌਨਫੀਡੈਂਸ ਦੇ ਨਾਲ ਤੁਸੀਂ ਨਿਕਲਦੇ ਹੋ ਤਾਂ ਮੇਰਾ ਖਿਆਲ ਹੈ ਕਿ ਕੋਈ ਵੀ ਚੁਣੌਤੀ ਹੈ ਜਿਹੜੀ ਕਿਸੇ ਵੀ ਇਨਸਾਨ ਲਈ ਵੱਡੀ ਨਹੀਂ ਹੁੰਦੀ। ਖਾਸ ਕਰਕੇ ਕਿਉਂਕਿ ਜਲੰਧਰ ਹੈ ਜਿਹੜਾ, ਜਲੰਧਰ ਨੇ ਹਮੇਸ਼ਾ ਪਿਆਰ ਦਿੱਤਾ। ਚਾਹੇ ਮੈਂ ਨਗਰ ਨਿਗਮ ਦੇ ਵਿੱਚ ਪਾਰਸ਼ਦ ਰਿਹਾ, ਚਾਹੇ ਮੈਂ ਵਿਧਾਨ ਸਭਾ ਦੇ ਵਿੱਚ ਮੈਂਬਰ ਰਿਹਾ, ਚਾਹੇ ਪਿਛਲੇ ਸਮੇਂ ਦੇ ਵਿੱਚ ਬਤੌਰ ਲੋਕ ਸਭਾ ਮੈਂਬਰ ਜਲੰਧਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਨੂੰ ਹਰ ਹਲਕੇ ਦੇ ਵਿੱਚ, ਸ਼ਾਹਕੋਟ ਦੇ ਵਿੱਚ, ਫਿਲੌਰ ਦੇ ਵਿੱਚ, ਆਦਮਪੁਰ ਦੇ ਵਿੱਚ, ਨਕੋਦਰ, ਕਰਤਾਰਪੁਰ, ਜਲੰਧਰ ਸ਼ਹਿਰ ਦੇ ਸਾਰੇ ਹਲਕੇ, ਜਲੰਧਰ ਕੈਂਟ, ਹਰ ਪਾਸੇ ਬੜਾ ਪਿਆਰ ਮਿਲਿਆ, ਕਿਉਂਕਿ ਲਗਾਤਾਰ ਮੈਂ ਸਾਥੀਆਂ ਦੇ ਵਿੱਚ ਵਿਚਰਦਾ ਰਿਹਾ ਔਰ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਸ਼ਾਮਲ ਰਿਹਾ। ਸੋ ਮੈਨੂੰ ਬੜਾ ਪਿਆਰ ਹੈ ਜਿਹੜਾ ਜਲੰਧਰ ਵੱਲੋਂ ਮਿਲਿਆ।
ਕੀ ਮੁੱਦਾ ਰਹਿਣ ਵਾਲਾ ਇਸ ਵਾਰ ਚੁਣਾਵ ਦੇ ਵਿੱਚ, ਕਿਉਂਕਿ ਤੁਹਾਡੇ ਉੱਪਰ ਸਭ ਤੋਂ ਵੱਡਾ ਤਾਂ ਆਰੋਪ ਹੀ ਇਹ ਲੱਗ ਰਿਹਾ ਕਿ ਪਾਰਟੀ ਬਦਲੀ ਗਈ, ਉਹਨਾਂ ਹਾਲਾਤਾਂ 'ਚ ਕੀ ਵੱਡਾ ਮੁੱਦਾ ਰਹੇਗਾ?
ਦੇਖੋ, ਸਾਰੀਆਂ ਰਿਕਾਰਡਿੰਗਸ ਹੈ ਜਿਹੜੀਆਂ ਜਲੰਧਰ ਦੇ ਲੋਕਾਂ ਦੇ ਕੋਲ ਪਈਆਂ ਕਿ ਜਿਹੜੇ ਚੁਣਾਵੀ ਵਾਅਦੇ ਸਨ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ, ਉਹਨਾਂ ਨੇ ਜਿਹੜੇ ਜਲੰਧਰ ਦੇ ਲੋਕਾਂ ਦੇ ਨਾਲ ਕੀਤੇ ਸੀਗੇ, ਉਹ ਸਾਰੀਆਂ ਰਿਕਾਰਡਿੰਗਸ ਪਈਆਂ। ਜਲੰਧਰ ਅੱਜ ਪੁੱਛ ਰਿਹਾ, ਹਰ ਇੱਕ ਇਨਸਾਨ, ਹਰ ਇੱਕ ਪਰਿਵਾਰ ਦੇ ਅੰਦਰ ਇਹ ਸਵਾਲ ਖੜਾ ਕਿ ਜਲੰਧਰ ਦੇ ਨਾਲ ਇੰਨੇ ਵਾਅਦੇ ਕਰਕੇ ਤਾਂ ਆਮ ਆਦਮੀ ਪਾਰਟੀ ਨੂੰ ਜਿਹੜੇ ਹੈ ਚੋਣਾਂ ਦੇ ਵਿੱਚ ਉਤਰਨ ਤੋਂ ਪਹਿਲਾਂ ਇਹ ਵਾਅਦੇ ਜਿਹੜੇ ਆ ਜ਼ਰੂਰ ਪੂਰੇ ਕਰਨੇ ਚਾਹੀਦੇ ਸਨ। ਔਰ ਦੂਸਰੇ ਪਾਸੇ ਵੀ ਜਿਹੜਾ ਮੁੱਦਾ ਡਿਵੈਲਪਮੈਂਟ ਦਾ ਰਹੇਗਾ, ਜਿਸ ਤਰੀਕੇ ਦੇ ਨਾਲ ਦੇਸ਼ ਦੇ ਦੂਸਰੇ ਸੂਬਿਆਂ ਦੇ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ, ਦੇਸ਼ ਦੇ ਵਿੱਚ ਹਜ਼ਾਰਾਂ ਨਵੇਂ ਜਿਹੜੇ ਆ ਰੇਲਵੇ ਸਟੇਸ਼ਨ ਬਣੇ ਆ, ਸੈਂਕੜਾਂ ਹੀ ਜਿਹੜੇ ਨਵੇਂ ਏਅਰਪੋਰਟ ਬਣੇ ਆ, ਸੈਂਕੜਾਂ ਜਿਹੜੇ ਏਮਜ਼ ਬਣੇ ਆ, ਪੀਜੀਆਈ ਤਰਜ਼ ਦੇ ਉੱਤੇ ਹਸਪੀਟਲ ਬਣੇ ਆ। ਅੱਜ
ਕੀ ਸੁਸ਼ੀਲ ਰਿੰਕੂ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਸਰਕਾਰ ਹੈ, ਉਹਨਾਂ ਨੇ ਜੋ ਵਾਅਦੇ ਜਲੰਧਰ ਨਾਲ ਕੀਤੇ ਸਨ ਉਹ ਪੂਰੇ ਨਹੀਂ ਹੋਏ?
ਦੇਖੋ, ਮੈਂ ਤਾਂ ਇੱਕ ਛੋਟਾ ਜਿਹਾ ਵਾਅਦਾ ਦੱਸਦਾ, ਵੱਡੇ ਵਾਅਦਿਆਂ ਦੀ ਮੈਂ ਗੱਲ ਨਹੀਂ ਕਰਾਂਗਾ। ਆਮ ਆਦਮੀ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਲੰਧਰ ਦੇ ਸਾਈਂਦਾ ਸਕੂਲ ਦੀ ਗਰਾਊਂਡ ਦੇ ਵਿੱਚ ਰੈਲੀ ਦੇ ਦੌਰਾਨ ਇਹ ਗੱਲ ਕਹੀ ਸੀ ਕਿ ਜਲੰਧਰ ਦੀਆਂ ਸੜਕਾਂ ਦੇ ਉੱਤੇ ਜਿਹੜਾ ਕੂੜਾ ਪਿਆ, ਚਾਹੇ ਉਹ ਮਾਡਲ ਟਾਊਨ ਦੇ ਵਿੱਚ ਪਿਆ, ਚਾਹੇ ਉਹ ਨਕੋਦਰ ਰੋਡ ਦੇ ਉੱਤੇ ਪਿਆ, ਚਾਹੇ ਸ਼ਹਿਰ ਦੇ ਦੂਸਰੇ ਹਿੱਸਿਆਂ ਦੇ ਵਿੱਚ ਪਿਆ, ਸਾਡੀ ਸਰਕਾਰ ਹੈ ਜਿਹੜੀ ਉਹ ਕੂੜਾ ਸਾਫ਼ ਕਰਵਾਏਗੀ। ਮੈਂ ਉਹਨਾਂ ਡੰਪਾਂ ਦਾ ਜ਼ਿਕਰ ਕੀਤਾ। ਤੁਸੀਂ PTC channel ਵਾਲੇ ਮੇਰੇ ਵੀਰੋ, ਜਾ ਕੇ ਤੁਸੀਂ ਉਹਨਾਂ ਡੰਪਾਂ ਦੇ ਉੱਤੇ ਜਾ ਕੇ ਦੇਖ ਲਓ, ਕੂੜਾ ਜੈਸੇ ਕਾ ਤੈਸਾ ਪਿਆ। ਅਗਰ ਰਾਸ਼ਟਰੀ ਕਨਵੀਨਰ ਦੇ ਅਨਾਉਂਸਮੈਂਟ ਦੇ ਉੱਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਕੂੜਾ ਸਾਫ਼ ਨਹੀਂ ਕਰਵਾ ਸਕਦੀ, ਗਲੀਆਂ ਦੀ ਸਫਾਈ ਨਹੀਂ ਕਰਾ ਸਕਦੀ, ਤਾਂ ਦੂਸਰੇ ਜਿਹੜੇ ਪ੍ਰੋਜੈਕਟ ਆ ਉਹ ਕਿਸੇ ਤਰ੍ਹਾਂ ਦੀ ਆਸ ਹੈ ਜਿਹੜੀ ਲੋਕ ਇਸ ਪਾਰਟੀ ਤੋਂ ਜਿਹੜੀ ਕਰ ਨਹੀਂ ਸਕਦੇ। ਲੋਕਾਂ ਦੀ ਆਸ ਬਿਲਕੁਲ ਟੁੱਟੀ ਪਈ ਹੈ।
ਤੁਹਾਡੇ ਪੁਰਾਣੇ ਸਾਥੀ ਅੱਜ ਸਾਰੇ ਰਾਮਲੀਲਾ ਗਰਾਊਂਡ 'ਚ ਇਕੱਠੇ ਆ, ਉਹ ਕਹਿੰਦੇ ਨੇ ਕਿ ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਈਡੀ ਜਿਹੜੀ ਹੈ ਉਹ ਧੱਕਾ ਕਰਾ ਰਹੀ ਹੈ, ਸਰਕਾਰ ਇਸਤੇਮਾਲ ਕਰ ਰਹੀ ਹੈ ਈਡੀ ਨੂੰ।
ਦੇਖੋ, ਅੱਜ ਦੋ ਤਰ੍ਹਾਂ ਦੇ ਜਿਹੜੇ ਉੱਥੇ ਵਿਚਾਰ ਚੱਲ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜਾ ਹੋਇਆ ਕੀ ਉਹ ਸਹੀ ਹੋਇਆ? ਪੰਜਾਬ ਦੇ ਜਿਹੜੇ ਲੀਡਰ ਆਮ ਆਦਮੀ ਪਾਰਟੀ ਨੇ ਅੰਦਰ ਕੀਤੇ ਆ ਕਾਂਗਰਸ ਦੇ, ਔਰ ਉਹਨਾਂ ਦੇ ਜਿਹੜੇ ਵੱਡੇ ਲੀਡਰ ਆ ਰਾਹੁਲ ਗਾਂਧੀ ਜੀ, ਅੱਜ ਭਗਵੰਤ ਮਾਨ ਸਾਹਿਬ ਦੇ ਨਾਲ ਇਕੱਠੇ ਹੋ ਕੇ ਬੈਠੇ ਆ, ਕੀ ਰਾਹੁਲ ਗਾਂਧੀ ਜੀ ਜਸਟੀਫਾਈ ਕਰ ਰਹੇ ਆ ਕਿ ਜੋ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਲੀਡਰ ਅੰਦਰ ਕੀਤੇ ਜੇਲ੍ਹਾਂ ਦੇ ਵਿੱਚ, ਕੀ ਉਹ ਠੀਕ ਕਦਮ ਸੀਗਾ? ਕੀ ਇਹ ਜਸਟੀਫਿਕੇਸ਼ਨ ਹੋ ਰਹੀ ਹੈ? ਸੋ ਮੈਨੂੰ ਇਹ ਲੱਗਦਾ ਕਿ ਇਹਨਾਂ ਚੀਜ਼ਾਂ ਦਾ ਜਿਹੜਾ ਜਵਾਬ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹਦੇ ਕੋਲੋਂ ਦੇਣਾ ਔਖਾ ਹੋ ਜਾਏਗਾ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਸੁਸ਼ੀਲ ਰਿੰਕੂ। ਕੈਮਰਾਮੈਨ ਵਿਕਰਮ ਦੇ ਨਾਲ ਹਰਪ੍ਰੀਤ ਸਿੰਘ, PTC News, Delhi.